ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਪੱਖੇ ਬੰਦ ਕਰੀ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਲਾਕੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਤਿੰਨ ਝੋਟੀਆਂ ਤੇ ਇੱਕ ਵਹਿੜ ਆ, ਦੋ ਗੱਭਣਾਂ ਦਿਖਾਵਾਂਗੇ ਝੋਟੀਆਂ ਤੇ ਇੱਕ ਬਿਲਕੁਲ ਤਾਜ਼ੀ ਸੂਈ। ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ।
ਰੱਖ ਦੇ ਓਏ ਆ ਥੱਲੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਕਿੱਥੇ ਰਹੇ ਇੰਨੇ ਟਾਈਮ ਆ?
ਮੈਂ ਵੀਰ ਜੀ ਗਿਆ ਸੀ ਉਧਰ ਰਾਜਸਥਾਨ ਨੂੰ, ਤੁਹਾਨੂੰ ਪਤਾ ਹੀ ਹੈ, ਕੀਤਾ ਸੀ ਤੁਸੀਂ ਫੋਨ।
ਹਾਂਜੀ ਹਾਂਜੀ।
ਤੇ ਉਧਰ ਵਾਹਵਾ 6-7 ਦਿਨ ਹੀ ਲੱਗੇ ਜੇ।
ਠੀਕ ਆ, ਠੀਕ ਆ।
ਤੇ ਕੱਲ ਪਰਸੋਂ ਆਇਆ, ਮਾਲ ਇਕੱਠਾ ਕਰਨ ਦੀ ਬੜੀ ਕੋਸ਼ਿਸ਼ ਕਰਨੇ, ਪਰ ਵਿੱਚੋਂ ਇੱਕ ਦੋ ਵਿੱਚੋਂ ਪੀਸ ਵਿਕ ਜਾਂਦੇ ਜੇ। ਹੁਣ ਵੀ ਵਹਿੜਾਂ ਆਪਾਂ ਤਿੰਨ ਪਾਉਣੀਆਂ ਸੀ ਤੇ ਵਿੱਚੋਂ ਜੋੜਾ ਕੋਈ ਵੀਰ ਭਰਾ ਲੈ ਗਿਆ ਖਰੀਦ ਕੇ।
ਅੱਛਾ ਅੱਛਾ। ਅੱਛਾ ਜੀ।
ਇੱਕ ਵਿੱਚੋਂ ਮਹੀਂ ਨਿਕਲ ਗਈ ਜੇ।
ਠੀਕ ਆ, ਠੀਕ ਆ।
ਹਾਂਜੀ, ਇੱਕ ਨੀਲੀ ਰਾਵੀ ਦੀ ਤੋਕੜ ਗੱਭਣ ਲੈਂਦੀ ਸੀ, ਉਹ ਵੀ ਨਿਕਲ ਗਈ ਜੇ ਵਿੱਚੋਂ।
ਅੱਛਾ ਅੱਛਾ।
ਤੇ ਮਾਲ ਇਸ ਤਰ੍ਹਾਂ ਤੁਹਾਨੂੰ ਪਤਾ ਆਈ ਚਲਾਈ ਫਿਰ ਲੋਕਲ ਵੀ ਵੀਰ ਭਰਾ ਲੈ ਜਾਂਦੇ ਨੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ। ਠੀਕ ਆ, ਠੀਕ ਆ। ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਕੀੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਆ ਜੀ।
ਹਾਂਜੀ।
ਤੇ ਬਾਈ ਆ ਵੈੜ ਤੋਂ ਕਰੀਏ ਸ਼ੁਰੂਆਤ ਕਿ ਜਾਂ?
ਹਾਂਜੀ, ਵੈੜ ਤੋਂ ਕਰ ਲਈ ਵੀਰ ਜੀ।
ਠੀਕ ਹੈ, ਦੱਸਿਓ ਹਾਂ ਵੈੜ ਦੇ ਬਾਰੇ।
ਵੈੜ ਵੀਰ ਜੀ, ਇਹ ਦੂਜੇ ਸੂਏ ਨੂੰ ਮੰਨ ਲਓ ਵੀ ਗਾਂ ਡੇਢ ਕੁ ਮਹੀਨਾ ਹੋ ਗਿਆ ਬਣੀ ਨੂੰ।
ਅੱਛਾ ਜੀ।
ਚੈੱਕ ਕਰਾਈ ਆ ਪੂਰੀ, ਪਾਸ ਨਹੀਂ ਡਾਕਟਰ ਨੇ ਦੱਸੀ ਇਹਦੇ, ਕਹਿੰਦਾ ਵੀ 20 ਕੁ ਦਿਨ ਹੋਰ ਖਲੋ ਕੇ ਤੇ ਫੇਰ ਮੰਨ ਲਓ ਵੀ ਆਪਾਂ ਦੱਸ ਸਕਦੇ ਆ।
ਅੱਛਾ ਜੀ।
ਇਸ ਟਾਈਮ ਤੇ ਗੱਭਣ ਦੀ ਆਪਾਂ ਗਾਰੰਟੀ ਨਹੀਂ ਦਿੰਦੇ, ਦੁੱਧ 8-9 ਕਿਲੋ ਵੈੜ ਥੱਲੇ ਹੈਗਾ ਵਾ ਤੇ ਬਣੀ ਹੈਗੀ ਆ।
ਠੀਕ ਆ।
ਤੇ 100 ਚੋਂ ਮੰਨ ਲਓ ਵੀ ਕੋਈ 99% ਚਾਂਸ ਵੀ ਹੈਗੇ ਨਿਕਲਦੇ।
ਠੀਕ ਹੈ, ਠੀਕ। ਅੱਛਾ ਜੀ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ, ਸੋਹਣੀ ਸੁਨੱਖੀ ਵੱਡੀ ਫਾਰਮ ਵਾਲੀ ਵੱਡੀ ਵੈੜ ਜੇ।
ਲਓ ਜੀ, ਫਾਰਮ ਵਾਲੀ ਵੈੜ ਹੈ, ਫੇਸ ਕੁਆਲਿਟੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਬਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਇਹਨੇ ਵੀ ਜੀ 25-26 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, 25-26 ਲੀਟਰ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ ਤੇ ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਬਹੁਤ ਚੰਗੀ ਵੀਰ ਜੀ, ਜੇ ਕੋਈ ਵੀਰ ਭਰਾ ਸਾਂਭ ਕਰੂਗਾ ਤੇ ਸਾਂਭ ਦਾ ਮੰਨ ਲਓ ਵੀ ਫੁੱਲ ਮੋੜ ਕੇ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਟਾਈਮ ਦੱਸ ਦਿਓ।
ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਵਾ।
ਇਹ ਚੋਈ ਵੀਰ ਜੀ ਅੱਜ ਹੀ ਆਪਾਂ ਲਿਆਂਦੀ ਆ ਸਵੇਰੇ, ਮੰਨ ਲਓ ਵੀ ਕੋਈ 11-12 ਕੁ ਵਜੇ ਵੀਰ ਹੋਣਾਂ ਕੋਲ ਲਈ ਸੀ।
ਅੱਛਾ ਜੀ।
ਉਦੋਂ ਆਪਾਂ ਮੰਨ ਲਓ ਸਾਰੀ ਇੱਕ ਵਾਰੀ ਖਾਲੀ ਕਰਤੀ, ਚੋ ਕੇ ਵੇਖੀ ਸੀ ਉੱਥੇ।
ਠੀਕ ਹੈ, ਠੀਕ ਹੈ ਜੀ।
ਤੇ ਇਸ ਟਾਈਮ ਤੇ ਵੀ ਮੰਨ ਲਓ ਵੀ 3 ਵਜੇ ਦਾ ਟਾਈਮ ਜੇ, 3 ਵਜੇ ਹੀ ਚੱਲੇ, ਵਿਖਾ ਲਓ।
ਠੀਕ ਹੈ ਜੀ। ਲਓ ਜੀ, 3 ਵੱਜ ਗਏ ਤੇ 11 ਕੁ ਵਜੇ ਬਾਈ ਨੇ ਚਵਾਈ ਕਰਕੇ ਤੇ ਫਿਰ ਲੈ ਕੇ ਆਏ।
11 ਵਜੇ ਚਵਾਈ ਕੀਤੀ, ਉਹ ਤਰ੍ਹਾਂ ਮੰਨ ਲਓ ਚੰਗੀ ਬਣ ਜਾਂਦੀ ਥੱਲੇ।
ਅੱਛਾ ਜੀ।
ਹੁਣ ਇਸ ਟਾਈਮ ਤੇ ਕੋਈ ਚੋਈ ਚਵਾਈ ਦਾ ਮੰਨ ਲਓ ਅੰਦਾਜ਼ਾ ਲਾਵੇ ਕੋਈ ਵੀਰ ਭਰਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ
ਬਾਕੀ ਜਿੰਨੀ ਵੀ ਹੈਗੀ ਸੋਹਣੀ ਬਹੁਤ ਹੈ।
ਕੋਈ ਸ਼ੱਕ ਨਹੀਂ, ਸੋਹਣਪਣਾ ਬਹੁਤ ਹੀ ਚੰਗਾ ਤੇ ਦੂਜਾ ਸੂਆ ਗੱਭਣਿਆ।
ਇਹ ਵੀ ਜੀ ਕੋਈ ਵੰਗੇ ਵੁੰਗੇ ਦੀ ਕੋਈ ਲੋੜ ਨਹੀਂ, ਜਿਸ ਤਰ੍ਹਾਂ ਮਰਜ਼ੀ ਇਦਾਂ ਹੀ ਕੋਈ ਵੀਰ ਭਰਾ ਜਿੱਦਾਂ ਮਰਜ਼ੀ ਥੱਲੇ ਬਹਿ ਜੇ ਚੋਲੇ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੀ ਕਾਫੀ ਆ ਗਈਆਂ ਵਾ। ਇਹਦਾ ਮੁੱਲ ਬਾਈ ਜੀ?
ਮੁੱਲ ਵੀਰ ਜੀ ਇਹਦਾ ਨਾ ਆਪਾਂ ਕਰਨਾ 50 ਤੇ ਨਾ 45 ਨਾ 50, ਇੱਕੋ ਹੀ ਮੁੱਲ ਜੇ ਦਾ, ਹਾਂ ਨਾ ਹੀ ਆਪਾਂ 35,000 ਦੀ ਦੇ ਦਈਏ।
ਅੱਛਾ ਜੀ। 35 ਦੀ ਕਰ ਦਈਏ ਮਾਨਤਾਨ?
ਹਾਂਜੀ, ਕਰ ਦਈਏ ਜੇ।
ਹਾਂਜੀ।
30 ਚੋਂ ਵੀਰ ਜੀ ਦੋ ਛੱਡਦਾ, 28,000 ਚੋਂ 200 ਰੁਪਈਆ ਛੋਟ ਹੋਣੀ।
ਠੀਕ ਹੈ। ਲਓ ਜੀ, 28,000 ਚੋਂ 200 ਰੁਪਇਆ ਛੋੜ ਤੇ ਵੈੜ ਜਿਹੜਾ ਭਰਾ ਸਾਂਭ ਲੂਗਾ ਤੇ ਚਲੋ।
ਵੈੜ ਵੀਰ ਜੀ ਬੁਲਬੁਲ ਦਾ ਬੱਚਾ, ਮੈਂ ਤੁਹਾਨੂੰ ਦੱਸਦਾ ਵੀ ਇੱਕ 20 ਦੀ, 25 ਦੀ, ਜਿੱਥੇ ਮਰਜ਼ੀ ਸਵਾ ਦੀ ਮਈ ਵੈੜ ਵਿਕਦੀ ਆ ਤਿਆਰ ਕਰਕੇ।
ਹਾਂਜੀ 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 ਹਾਂਜੀ। ਐਨ ਸਿੱਧਾ ਕਲੀਅਰ ਲੱਕ।
ਤੇ ਜੇ ਤੇ ਮੰਨ ਲਓ ਤੇ ਮੰਨ ਲਓ ਜਿਸ ਤਰ੍ਹਾਂ ਡਾਕਟਰ ਨੇ ਦੱਸਿਆ ਵੀ 100 ਚੋਂ 99% ਚਾਂਸ ਹੈਗੇ ਆ, ਜੇ ਤੇ ਕਰਮਾਂ ਵਾਲੀ ਨਿਕਲ ਆਵੇ ਫਿਰ ਤੇ ਸੋਨੇ ਤੇ ਸੁਹਾਗਾ।
ਹਾਂਜੀ ਹਾਂਜੀ, ਸਿਰ ਤੇ ਸੋਨੇ ਦਾ ਸੁਹਾਗਾ ਹੀ ਆ, ਸਹੀ ਗੱਲ ਆ।
ਹਾਂਜੀ,
ਤੇ ਭਈਆ ਝੋਟੀ ਬਾਰੇ ਦੱਸਿਓ। ਹਾਂ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਇਹਨੇ ਇਰਾਦੇ ਦੋ ਬਣਦੇ ਜੇ, ਘਰੇ ਰੱਖਣ ਦਾ ਵੀ ਇਰਾਦਾ ਬਣਦਿਆ ਸੀ।
ਅੱਛਾ ਜੀ।
ਅੱਗੇ ਵੀ ਮੈਂ ਨਾ ਇੱਕ 5-4 ਮਹੀਨੇ ਪਹਿਲੋਂ ਦੋ ਥਣੀ ਲਿਆਂਦੀ ਸੀ ਮਹੀਂ, ਤੇ ਉਹ ਵੀ ਰੱਖਣ ਦਾ ਇਰਾਦਾ ਬਣਦਾ ਸੀ, ਕੋਈ ਵੀਰ ਭਰਾ ਹੈਗਾ ਲੈ ਗਿਆ ਸੀ।
ਅੱਛਾ ਜੀ। ਠੀਕ ਆ, ਠੀਕ ਆ।
ਤੇ ਤੁਸੀਂ ਵੀ ਐ ਵੀ ਪਵਾਤੀ ਵੀਡੀਓ ਦੇ ਵਿੱਚ ਵੀ ਪਾਈਏ ਪਾਈਏ ਵਿਖਾਈਏ।
ਚਲੋ ਚਲੋ, ਕਿਸੇ ਵੀਰ ਭਰਾ ਦੀ ਖੁਰਲੀ ਦਾ ਸ਼ਿੰਗਾਰ ਆ।
ਇਹ ਵੀਰ ਜੀ ਜਮਾਂਦਰੂ ਦੋ ਥਣ ਆ ਮਹੀਂ, ਪਰ ਦੋ ਥਣਾਂ ਦੇ ਵਿੱਚੋਂ ਕੋਈ ਵੀਰ ਭਰਾ ਭਾਵੇਂ ਆਪਣਾ ਸਟਾਂਪ ਪੇਪਰ ਤੇ ਸਾਈਨ ਕਰਵਾ ਕੇ ਲੈ ਜੇ ਵੀਰ ਜੀ, 18 ਕਿਲੋ ਮਹੀਂ ਦੁੱਧ ਦਿੰਦੀ।
ਹਾਂਜੀ
ਪਿਛਲੇ ਘਰ ਜਿੱਥੋਂ ਮਹੀਂ ਆਈ ਹੈ ਨਾ, ਉੱਥੇ ਵੀ ਆਪਾਂ ਕੋਈ ਵੀਰ ਭਰਾ ਲੈਣ ਦਾ ਚਾਹਵਾਨ ਉੱਥੇ ਜਾ ਕੇ ਵੀ ਅਸੀਂ ਤਸੱਲੀ ਕਰਾ ਸਕਦੇ ਇਹਦੀ ਮਹੀਂ ਦੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਜਮਾਂਦਰੂ ਦੋ ਥਣ ਜਿਹੜੀ ਝੋਟੀ ਆ, ਬਹੁਤ ਹੀ ਕਰਮ ਵਾਲੀ ਮੰਨੀ ਗਈ ਇਹਨੂੰ।
ਜਮਾਂਦਰੂ ਦੋ ਥਣ ਆ ਤੇ ਦਿਨ ਲੈ ਜਾਣੇ ਜੇ ਮਹੀਂ ਨੇ ਵੀਰ ਜੀ, ਅਜੇ ਘੱਟ ਤੋਂ ਘੱਟ ਹੀ 12-13 ਦਿਨ ਲੈ ਜਾਣੇ ਜੇ ਖਿੱਚ ਕੇ। ਆ ਜਿੰਨੀਆਂ ਝਾਲਰਾਂ ਝੁਲਰਾਂ ਨਾ ਇੱਧਰ ਦੇਖੋ, ਚੱਡਾ ਬੜਾ ਖੁੱਲਾ ਜ਼ਿਆਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੱਲਾਂ ਜਿਹੜੀਆਂ ਬਹੁਤ ਹੀ ਆ।
ਇਹ ਆਂਦੇ ਵੀਰ ਜੀ ਤੁਸੀਂ ਗਾਈ ਵੀ ਨਹੀਂ ਇੰਨੀ ਬਣੀ ਵੇਖੀ ਹੋਣੀ, ਕਹਿੰਦੇ ਇਹ ਤਾਂ ਬਹਿਣਾ ਉੱਠਣਾ ਹੀ ਮੁਸ਼ਕਲ ਹੋ ਜਾਂਦਾ ਹੁੰਦਾ ਚੱਡਾ ਲੈ ਕੇ।
ਅੱਛਾ ਜੀ।
ਹਾਂਜੀ, ਖੋਲ ਕੇ ਵਿਖਾ ਦਿੰਦੇ ਬਾਕੀ ਆਪਾਂ।
ਠੀਕ ਹੈ, ਖੋਲੋ ਬਾਈ ਯਾਰ।
ਬਸ ਦੋ ਥਣ ਹੀ ਥਣ ਆ, ਹੋਰ ਕੋਈ ਨਹੀਂ ਨਾਲ।
ਠੀਕ ਹੈ। ਲਓ ਜੀ, ਦੋ ਥਣ ਜਮਾਂਦਰੂ ਆ ਤੇ ਦੋਵਾਂ ਥਣਾਂ ਦੇ ਵਿੱਚੋਂ ਜਿਹੜਾ 18 ਲੀਟਰ ਦੁੱਧ ਭਰਦੀ ਆ।
ਹਾਂ, ਦੋ ਥਾਣੀ ਥਾਣਾ, ਕੋਈ ਫੋੜ ਨਹੀਂ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਇਹ ਵੀਰ ਜੀ ਗਾੜਲੇ ਦੋ ਥਣਾਂ ਦੀਆਂ ਮੰਨ ਲਓ ਮੱਝਾਂ ਜ਼ਿਆਦਾਤਰ ਲੱਭਦੀਆਂ, ਪਿਛਲੇ ਦੋ ਥਣਾਂ ਦੀ ਜਮਾਂਦਰੂ ਦੋ ਆ, ਮਗਰਲਿਆਂ ਦੀ ਆ, ਮਗਰਲਿਆਂ ਦਾ ਦੋ ਥਣਾਂ ਦਾ ਡੰਗਰ ਦੁੱਧ ਜ਼ਿਆਦਾ ਦਿੰਦਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਜਿਹੜਾ ਕੱਦ ਕਾਠ ਵੀ ਚੰਗਾ ਆ ਗਿਆ ਤੇ ਜੈਡ ਬਲੈਕ ਆ ਤੇ ਜਮਾਂਦਰੂ ਦੋ ਥਣ।
ਮੈਂ ਨਾ ਵੀਰ ਜੀ ਕਰਮਾਂ ਵਾਲਾ ਬੜਾ ਹੁੰਦਾ ਡੰਗਰ, ਤੁਸੀਂ ਪੈਸੇ ਬੁੱਚ ਪਾ ਕੇ ਲੈ ਜਾਓ ਨਾ, ਭਾਵੇਂ 5 ਲੱਖ ਲੈ ਜਾਓ ਭਾਵੇਂ 10 ਲੱਖ ਲੈ ਜਾਓ, 100 ਪਿੰਡ ਫਿਰ ਲਈਏ ਤੇ ਕਿਤੇ ਮੰਨ ਲਓ ਆਪਾਂ ਨੂੰ ਦੱਸ ਹੀ ਨਹੀਂ ਪੈਣੀ ਕਿ ਦੋ ਥਣੀ ਹੈਗੀ ਕਿਤੇ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਘੱਟ ਲੱਭਦੀ ਇਹ ਤੇ ਚਲੋ
ਹਾਂਜੀ, ਕਿਤੇ ਕਿਸਮਤ ਨਾਲ ਹੀ ਆ, ਕਿਤੇ ਸੌਦਾ ਮਿਲ ਜੇ ਤੇ ਮਿਲ ਜੇ।
ਕਿਸਮਤ ਦੇ ਨਾਲ ਹੀ। ਹਾਂਜੀ ਹਾਂਜੀ। ਚਲੋ
ਪੰਜਾਹ ਮੰਨ ਲਓ ਆਪਾਂ ਪੈਸੇ ਬੁੱਝ ਪਾ ਕੇ ਜਾਵਾਂਗੇ 2-3 ਲੱਖ ਰੁਪਈਆ, ਆਖਾਂਗੇ ਮੱਝ ਲੈਣੀ ਆ, ਮੰਨ ਲਓ ਦੋ ਥਣੀ ਨਹੀਂ ਵੀ ਆਮ ਮੱਝ ਲੈਣੀ ਆ, ਮੇਰੇ ਖਾਨਾ ਇੱਥੋਂ ਵੀ ਮਿਲ ਜਾਣੀ ਆ, ਉੱਥੋਂ ਵੀ ਮਿਲ ਜਾਣੀ ਆ।
ਹਾਂਜੀ ਹਾਂਜੀ, ਮੱਝ ਲੈਣੀ ਦੋ ਥਣੀ। ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਕਹਾਂਗੇ ਲੈਣੀ ਦੋ ਥਣੀ ਆ ਤੇ ਭਾਵੇਂ 100 ਪਿੰਡ ਫਿਰ ਲਈਏ, ਲੱਭਣੀ ਥੋੜੀ ਆ, ਬਹੁਤ ਘੱਟ ਲੱਭਦੇ।
100 ਪਿੰਡ ਬਹੁਤ ਘੱਟ ਲੱਭਦੀ। ਲਓ ਜੀ, ਬਹੁਤ ਜਿਹੜਾ ਕਰਮ ਵਾਲਾ ਪਸ਼ੂ ਮੰਨਿਆ ਗਿਆ ਵਾ ਦੋ ਥਣ।
ਹਾਂਜੀ,
ਤੇ ਚਲੋ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਘਰ ਦੀ ਰੌਣਕ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਇੱਕੋ ਹੀ, ਹਾਂ ਨਹੀਂ ਵੱਧ ਘੱਟ ਨਹੀਂ ਆਪਾਂ ਕਰਨਾ।
ਹਾਂਜੀ। ਅੱਛਾ ਜੀ।
ਇਹ ਲਾਸਟ ਮਈ 1,30,000 ਦੀ ਇਸ ਟਾਈਮ ਤੇ, ਜਿੱਦਣ ਮਈ ਸੂਸਵਾ ਪਈ ਉਦਣ 1.5 ਦੀ ਵੇਚਾਂਗੇ।
ਅੱਛਾ ਜੀ।
ਇਸ ਟਾਈਮ ਤੇ 1.30 ਦੀ ਮਈ ਦੇ ਦਾਂਗੇ।
ਠੀਕ ਆ।
ਅੱਬਲ ਤੇ ਮੇਰਾ ਇਰਾਦਾ ਇਹੋ ਹੀ ਆ ਵੀ ਸੂ ਆ ਗਏ ਇਹਨੂੰ ਮੰਨ ਲਓ ਵੇਚਣ ਦਾ, ਤੇ ਜੇ ਚਲੋ ਕਿਸੇ ਵੀਰ ਭਰਾ ਦੇ ਮੰਨ ਲਓ ਵੀ ਪਸੰਦ ਆ ਗਈ ਤੇ ਆਪੇ ਲੈ ਜਾਣੀ ਕਿਸੇ ਨੇ, ਨਹੀਂ ਤੇ ਆਪਾਂ ਇਹਨੂੰ ਵੀਡੀਓ 'ਚ ਹੁਣ ਇਸ ਤੋਂ ਬਾਅਦ ਸਵਾ ਕੇ ਪਾਵਾਂਗੇ, ਜਾਂ ਬਿਲਕੁਲ ਤਿਆਰ ਜਦੋਂ ਆਇਆ ਮੰਨ ਲਓ ਵੀ ਚੱਡ ਇਹਨੇ ਪੂਰਾ ਇੱਥੋਂ ਤੱਕ ਲੈ ਆਂਦਾ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਠੀਕ ਆ, ਠੀਕ ਹੈ ਜੀ।
ਇਹਦੀ ਕੱਟੀ ਬਾਰੇ।
ਤੇ ਚਲੋ ਗਾਂਹ ਕਿਤੇ ਸੀਮਨ ਚੰਗਾ ਹੋਇਆ ਤੇ ਚਲੋ ਦੋ ਥਣੀ ਉਹ ਵੀ ਨਿਕਲ ਆਇਆ।
ਵੀ ਇੱਕ ਵੀਰ ਇਹ ਨਹੀਂ, ਇਹਦੀ ਕੱਟੀ ਵੀਰ ਜੀ ਦੋ ਥਣੀ ਆ, ਪਿਛਲੇ ਘਰ ਜਿੱਥੋਂ ਲਿਆਂਦੀ ਆ ਨਾ ਮੈਂ, ਉਹਨਾਂ ਨੇ ਹੁਣ ਮੰਨ ਲਓ ਕੱਟੀ ਪਾਲਣ ਦਾ ਵਾਹਵਾ ਏਡੀ ਤਗੜੀ ਦਵਾੜ ਜੀ ਹੋ ਗਈ, ਕੱਟੀ ਦੋ ਥਣੀ ਇਹਦੀ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਹਾਂ ਤੇ ਚਲੋ ਮੰਨ ਲਾ ਕਹਿੰਦਾ ਗਾਂਹ ਫੇਰ ਦੇ ਦੇ ਦੋ ਥਣੀ ਤੇ ਬਰੀਡ ਤੁਰੀ ਆਉਣੀ ਆ।
ਤੇ ਗਾਂਹ ਕਿਤੇ ਮੰਨ ਲਓ ਵੀ ਇਸ ਤਰ੍ਹਾਂ ਗਾਂਹ ਫੇਰ ਦੇ ਦੇ। ਹਾਂਜੀ ਹਾਂਜੀ,
ਇਹ ਵੀ ਬਹੁਤ ਚੰਗਾ ਵਾਧਾ ਵੱਡਾ ਨਾ।
ਤੇ 1.30 ਦੀ?
1.30 ਦੀ ਵੀਰ ਜੀ, ਹਾਂ ਨਾ ਦੇ ਦਾਂਗੇ।
ਠੀਕ ਹੈ। ਲਓ ਜੀ, ਅੱਜ ਦਾ ਰੇਟ 1.30 ਜੇ ਬਾਈ ਕਹਿੰਦਾ ਜੇ ਸੂ ਸਵਾ ਕੇ ਵੇਚੀ ਤੇ ਫਿਰ ਚਲੋ ਆਪਣੀ ਮਰਜ਼ੀ ਨਾਲ ਵੇਚਾਂਗੇ।
ਆਹ ਫਿਰ ਡੇਢ ਦੀ ਵੇਚਾਂਗੇ ਮੱਝ।
ਤੇ ਤੀਜੇ ਨੰਬਰ ਤੇ ਬਾਈ ਆ ਕਿਵੇਂ?
ਇਹ ਵੀ ਜੀ ਸੂਆ ਦੂਜਾ ਲਾ ਲੇ ਕੋਈ, ਤੀਜਾ ਲਾ ਲੇ, ਘਰ ਵਾਲੇ ਤੇ ਦੂਜਾ ਹੀ ਕਹਿੰਦੇ, ਮੈਂ ਵੀ ਤੀਜੇ ਹੀ ਅੰਗ ਦਾ ਵਾਂ, ਕੋਈ ਤੀਜੇ ਅੰਗ ਕੇ ਲਵੇ।
ਅੱਛਾ,
ਇਸ ਟਾਈਮ ਤੇ ਬੌਲੀ ਮਹੀਂ ਕੋਲ ਮੰਨ ਲਓ 2 ਦਿਨਾਂ ਦੀ ਮੱਝ ਸੂਈ ਆ ਤੇ ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਵੀ 8 ਲੀਟਰ ਦੇ ਲਾਗੇ ਬੰਨੇ ਬੌਲੀ ਹੈਗੀ ਆ। ਬਾਕੀ ਆਪਾਂ ਖੋਲ ਕੇ ਵਿਖਾ ਦਿੰਨੇ, ਮਹੀਂ ਵੱਡੀ ਆ, ਦੁੱਧ ਵਾਲੀ ਉਤਰਾ ਮੰਨ ਲਓ ਕਿ 13-14 ਕਿਲੋ ਦੁੱਧ ਦੇਣ ਵਾਲੀ ਆ।
ਠੀਕ ਆ ਜੀ, 8 ਲੀਟਰ ਬੋਲਾ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, 13-14 ਲੀਟਰ ਵਾਲੀ ਆ ਤੇ ਸੂਆ ਬਾਈ ਕਹਿੰਦਾ ਕਿ ਤੀਸਰਾ ਮੰਨ ਕੇ ਭਾਵੇਂ ਕੋਈ ਲਵੇ, ਅਸੀਂ ਦੂਜੇ ਕਰਕੇ ਲੈ ਕੇ ਆਏ ਜੇ।
ਜੇ ਪਰਸੋਂ ਸੂਈ ਆ ਜੇ, ਤੁਹਾਨੂੰ ਪਤਾ 2-4 ਦਿਨ ਡੰਗਰ ਲੱਪਾ ਜਿਹਾ ਵੀ ਲੈ ਜਾਂਦਾ ਵਾ। ਮਹੀਂ ਰਾਜੀ ਉਤਰਾ ਪੂਰੀ, ਅਜੇ ਪੱਠੇ ਪੁੱਠੇ ਘੱਟ ਸੁੱਟਣ ਡਈ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਜੈਡ ਬਲੈਕ ਆ। 13-14 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਸੁਹਾਨੇ ਦੇ ਵੀ ਨਾੜਾ ਨੂੜਾ ਆ ਵੀ।
ਦੇਣਾ ਹੀ ਦੇਣਾ,
ਬਾਕੀ ਕੱਦ ਕਾਠ ਜਿਹੜਾ ਬਹੁਤ ਤਕੜਾ ਵਾ।
ਵੱਡੀ ਮਹੀਂ ਆ, ਕੋਈ ਛੋਟੀ ਥੋੜੀ ਆ।
ਹਾਂਜੀ ਹਾਂਜੀ, ਤੇ ਕਰੋ ਜੀ ਚੈੱਕ। ਜਵਾਕ ਇਹਦੇ ਪਿੱਛੇ ਭਾਜੀ?
ਇਹਦੇ ਮਗਰ ਵੀ ਜੀ ਮੇਲ ਕਾਫ ਜੇ ਬਿਲਕੁਲ ਕੂਲਾ ਜਿਹਾ ਹੀ, ਇੱਥੇ ਤੁਹਾਨੂੰ ਵਿਖਾ ਦਿੰਦੇ ਆ।
ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਕਟੜਾ।
ਆ ਜੇ
ਬਾਕੀ ਥਣ ਥੁਣ ਜਿਹੜਾ ਐਨ ਗਿੱਠ ਗਿੱਠ ਚ ਲੱਗਾ ਤੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਐਨ ਨਾੜੂ ਵੀ ਬਿਲਕੁਲ ਨਾਲ ਹੈ ਜੇ।
ਆ ਪਰਸੋਂ ਸੂਈ ਹੈ ਜੇ, ਦੋ ਦਿਨਾਂ ਦਾ ਆ ਜੇ ਪੁੱਤਰ।
ਤੇ ਇਸ ਟਾਈਮ ਮੌਕੇ ਤੇ ਜਿਹੜਾ 8 ਲੀਟਰ ਬੌਲਾ ਹੀ ਬੌਲਾ ਸਟਾਰਟਿੰਗ ਹੈ। ਤੇ ਬਾਈ ਜੀ, ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਵੀਰ ਜੀ ਨਾ ਆਪਾਂ 1.30, ਨਾ 1.20, ਨਾ 1.10, ਲਾਸਟ ਹਾਂ ਨਾ ਜਿਹੜੀ ਆ 95,000 ਤੋਂ 200 ਰੁਪਈਆ ਛੋਟ,
ਹਾਂਜੀ, ਠੀਕ ਹੈ। ਲਓ ਜੀ, 95,000 ਚ 200 ਰੁਪਇਆ ਛੋੜ, ਬਿਲਕੁਲ ਤਾਜੀ ਸੂਈ ਤੇ 13-14 ਲੀਟਰ ਦੁੱਧ ਭਰੂਗੀ।
200 ਰੁਪਈਆ ਆਪਾਂ ਛੋਟ ਹੀ ਕਰਨੀ ਬਸ। ਹਾਂਜੀ,
ਤੇ ਆਜੋ ਹੁਣ ਐਂਡ ਤੇ ਮੀਣੀ ਆਪਾਂ ਦਿਖਾਉਂਦੇ ਤੁਹਾਨੂੰ। ਇਹ ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਯਾਰ ਕਿ ਤੀਜਾ ਸੂਏ ਇਹ ਝੋਟੀ ਸੂਊਗੀ, ਆਪਾਂ ਦੂਜੇ ਵੀ ਕਹਿ ਸਕਦੇ ਆ ਇਹਨੂੰ, ਘਰ ਵਾਲਿਆਂ ਦੂਜੇ ਕਹਿ ਕੇ ਦਿੱਤੀ ਹੈ ਤੇ ਆਪਾਂ ਤੀਜੇ ਵੀ ਕਹਿ ਸਕਦੇ ਆ, ਪਰ ਦੁੱਧ ਦਾ ਜਿਸ ਤਰ੍ਹਾਂ ਮੈਂ ਕਹਿ ਦਿੰਦਾ ਹੁੰਦਾ ਨਾ ਸਮੁੰਦਰ ਤੇ ਡਰਾਮੀ ਜੇ, ਤੇ ਇਹ ਡਰਾਮੀ ਜੇ ਹਿਸਾਬ ਨਾਲ ਕਰਨ ਵਾਲੀ।
ਅੱਛਾ ਜੀ, ਠੀਕ ਆ। ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਦੁੱਧ ਦਾ ਡਰਾਮਾ।
ਇਹ ਥੱਲਿਓਂ ਘਰ ਵਾਲਿਆਂ ਦੱਸਣ ਮੁਤਾਬਕ ਕਹਿੰਦੇ ਵੀ ਅਸੀਂ 20 ਲੀਟਰ ਦੁੱਧ ਵੀਰ ਜੀ ਚੋਂਦੇ ਰਹੇ ਆ, ਪਰ ਮਹੀਂ ਵੇਖ ਕੇ ਲੱਗਦਾ ਵੀ ਇਹ ਵੀ 20 ਇਹਨੂੰ ਕਹਿੰਦਾ ਵੀ ਕੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੋਠੀ ਜਿੱਡੀ ਆ ਗਈ ਏ।
ਹਾਥੀ ਵੀਰ ਜੀ ਦੂਜੀ ਮੱਝ ਨਹੀਂ ਪਊਗੀ ਜਿੱਥੇ ਪੈ ਜੂਗੀ ਇਹ।
ਬਿਲਕੁਲ ਸਹੀ ਗੱਲ ਹੈ ਜੀ, ਕੱਲੀ ਆਉਣ ਵਾਲੀ ਹੈ ਗੱਡੀ 'ਚ।
ਹਾਂਜੀ, ਤੇ ਥਣ ਚੱਡਾ ਇੱਧਰ ਵੇਖੋ, ਆ ਸਾਰੀ ਕਰਮਾਂ ਵਾਲੀ ਨੇ ਭਰਨਾ ਹੀ ਆ ਚੀਜ਼।
ਬਾਕੀ ਆ ਇਹ ਕਿੰਨਾ ਲਾਜੂ ਟਾਈਮ ਅਜੇ?
ਅਜੇ ਵੀਰ ਜੀ ਇਹਦੇ 15 ਦਿਨ ਪਏ ਜੀ, ਆਪਾਂ 20 ਕਹਿ ਕੇ ਦਵਾਂਗੇ ਕਿਸੇ ਨੂੰ, ਆਪਾਂ 5 ਵੱਧ ਕਵਾਂਗੇ। ਕੋਈ ਫਿਰ ਵੀਰ ਭਰਾ ਫਿਰ ਮੰਨ ਲਓ ਫੋਨ ਕਰਦੇ ਆ ਵੀ ਚਲੋ ਭਾਜੀ ਇਹ ਤੁਹਾਡੀ ਮੱਝ ਅਜੇ 2 ਦਿਨ 4 ਦਿਨ ਵੱਧ ਲੈ ਗਈ, ਕੋਈ ਡੰਗਰ ਦੇ ਅੰਦਰ ਪੈ ਕੇ ਤੇ ਵੇਖ ਹੀ ਨਹੀਂ ਆਇਆ, ਕੋਈ 2-4 ਦਿਨ ਵੀਰ ਜੀ ਵੱਧ ਘੱਟ ਵੀ ਖੜ ਸਕਦਾ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਵਾਧਾ ਘਾਟਾ, ਚਲੋ ਇੰਨਾ ਕੁ ਚੱਲ ਜਾਂਦਾ 5-7 10 ਦਿਨ।
ਹਾਂਜੀ,
ਬਿਲਕੁਲ ਸਹੀ ਆ।
ਬਾਕੀ ਜਿੱਦਣ ਵੀਰ ਜੀ ਕਰਮਾਂ ਵਾਲੀ ਬਣ ਗਈ ਨਾ, ਭਾਵੇਂ 2-2.5 ਦੀ ਮੱਝ ਵੇਚ ਦਈਏ।
ਹਾਂਜੀ,
ਇੱਧਰ ਦੇਖੋ,
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੱਲੋਂ ਤੇ ਕੋਈ ਸ਼ੱਕ ਨਹੀਂ, ਐਨ ਛੱਤ ਨੂੰ ਲੱਗਣ ਦੀ ਆ, ਮੀਣੀ ਆ ਗਈ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ। ਤੇ ਹੈ ਵੀ ਮੀਣੀ ਹੈ ਵੀਰ ਜੀ, ਮੀਣਾ ਡੰਗਰ ਤੁਹਾਨੂੰ ਪਤਾ ਕਰਮਾਂ ਵਾਲਾ ਹੁੰਦਾ, ਘੱਟ ਲੱਭਦਾ ਥੋੜਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, 20 ਲੀਟਰ ਵਾਲੀ ਜੇ ਮੀਣੀ ਤੇ ਜੈਡ ਬਲੈਕ ਪਿਓਰ ਆ ਗਈ ਹੈ ਵੀ ਉਧਰ ਦੀ ਹਰਿਆਣੇ ਦੀ।
ਇਹ ਵੀ ਜੀ ਜੀਨ ਚੋਂ ਲਿਆਂਦੀ ਸੀ ਉਹਨਾਂ ਨੇ ਵੀਰ ਹੋਣਾ ਨੇ ਦੱਸਣ ਮੁਤਾਬਕ, ਤੇ ਪਹਿਲਣ ਥੱਲੇ ਹੀ ਉਹ ਕਹਿੰਦੇ ਸੀ 16 ਲੀਟਰ ਦੁੱਧ ਚੋਇਆ ਵਾ, ਪਹਿਲਣ ਥੱਲੇ 16 ਲੀਟਰ ਚੋਇਆ ਤੇ ਦੂਜੇ ਸੂਏ ਕਹਿੰਦੇ ਵੀ 18-19 ਕਿਲੋ ਚੋਇਆ, ਤੇ ਐਤਕੀ ਕਹਿੰਦੇ 20 ਵੀ ਦੇ ਸਕਦੀ ਹੈ
ਮੇਲ। ਠੀਕ ਹੈ, ਠੀਕ ਹੈ। ਲਓ ਜੀ, ਰੇਲ ਗੱਡੀ ਦੇ ਡੱਬੇ ਵਾਂਗੂ ਐਨ ਲੰਮੀ ਆ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ। ਤੇ ਜੇ ਸੂਬੇ ਤੇ ਜਾ ਕੇ ਟਿਕਦਾ ਨਾ।
ਤੀਜੇ ਸੂਏ ਦਾ ਜਾ ਕੇ।
ਲਓ ਜੀ, ਕੱਦ ਕਾਠ ਤੇ ਜੰਮੀ ਪਲੀ ਜਿਹੜਾ ਬਹੁਤ ਹੀ ਚੰਗੀ ਆ,
ਆ ਮਹੀਂ ਵੀਰ ਜੀ ਵੇਖੋ ਹਾਂ, ਕਿਤੇ ਘਰ ਘਰ ਥੋੜੀ ਜੰਮਣੀਆਂ ਕਿਤੇ ਏਡੀਆਂ ਏਡੀਆਂ ਤਗੜੀਆਂ ਮੱਝਾਂ।
ਬਹੁਤ ਹੀ ਚਲੋ ਰੀਝ ਨਾਲ ਸਾਂਭੀ ਆ ਕਿਸੇ ਭਰਾ ਨੇ, ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਕਿਹਾ ਵੀ ਐਨ ਚੰਗਾ ਆ ਗਿਆ। ਤੇ ਮਿਲਕ ਵੈਨ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀ ਐਨ ਪਾਈਪਾਂ ਹੀ ਲੱਗੀਆਂ ਪਈਆਂ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੈਣਾ ਵਾ।
ਹਾਥੀ ਆ ਕਿ ਮੱਝ ਕਾਹਦੀ ਆ।
ਹਾਂਜੀ ਹਾਂਜੀ। ਲਓ ਜੀ, ਰਸ਼ੀਅਨ ਟਾਈਪ ਜਿਹਨੂੰ ਆਪਾਂ ਕਹਿ ਸਕਦੇ ਆ। ਤੇ ਵੇਲ ਵੂਲ ਤਾਂ ਐਨ ਰੇਲ ਗੱਡੀ ਦੇ ਡੱਬੇ ਵਰਗੀ ਬਣੀ ਪਈ ਆ। ਇਹਦਾ ਕੀ ਕਰਨਾ ਮੁੱਲ ਬਾਈ ਜੀ?
ਇਹਦਾ ਮੁੱਲ ਵੀਰ ਜੀ ਆਪਾਂ ਕਰ ਦਈਏ ਦੋ ਜੇ ਹਿਸਾਬ ਦੀ ਮਹੀਂ।
ਹਾਂਜੀ, ਕਰੀਏ ਜਾਇਜ਼ ਜੀ।
ਉਹਨੂੰ ਵੈਸੇ ਦੋ ਵੀ ਇਹਦੇ ਮੁਕਾਬਲੇ ਕੁਝ ਵੀ ਨਹੀਂ ਹੈਗਾ, ਜਿੱਡੀ ਵੱਡੀ ਮੱਝ ਆ।
ਹਾਂਜੀ ਹਾਂਜੀ ਹਾਂਜੀ।
ਇੱਧਰ ਦੇਖੋ, ਹਿਸਾਬ ਨਾਲ ਮੋਢੇ ਤੇ ਆਉਂਦਾ ਹੀ ਹੈ, ਕੋਈ ਸ਼ੱਕ ਹੀ ਨਹੀਂਗਾ ਕਿਸੇ ਗੱਲ ਦਾ।
ਕੋਈ ਸ਼ੱਕ ਨਹੀਂ ਆ, ਛੱਤ ਨੂੰ ਲੱਗਣ ਦੀ ਹਿਸਾਬ ਨਾਲ।
ਤੇ ਵੀਰ ਜੀ ਆਪਾਂ ਡੇਢ ਦੀ ਮੱਝ ਦੇ ਦਈਏ ਇਸ ਟਾਈਮ ਤੇ।
ਹਾਂ ਨਾ ਹੀ ਕਰੀਏ।
ਹਾਂ ਨਾ ਜੀ, 200 ਰੁਪਈਏ ਵਾਲਾ ਕੰਮ ਹੈ।
ਹਾਂਜੀ ਹਾਂਜੀ।
ਸਵਾ ਦੀ ਵੀਰ ਜੀ ਮਹੀਂ ਦੇਣੀ ਹੈ, 200 ਰੁਪਈਆ ਛੋੜ ਹੀ ਹੋਣੀ ਜੀ ਵਿੱਚੋਂ।
ਲਓ ਜੀ, 1 ਲੱਖ ਤੇ 25,000।
ਉਦਾਂ ਮੈਂ 1.30 ਦੀ ਮਹੀਂ ਵੇਚਣੀ ਵੇਚਣੀ ਸੀ, ਪਰ ਤੁਹਾਡੇ ਕਹਿਣ ਤੇ ਵੀ ਚਲੋ ਆਪਾਂ ਇੱਕੋ ਹੀ ਗੱਲ ਕਰੀਏ ਵੀ ਜਿੱਥੇ ਛੋੜ ਹੀ ਕਰਨੀ ਹੈ, ਸਵਾ ਦੀ ਮਹੀਂ ਦਵਾਂਗੇ, 200 ਰੁਪਈਆ ਛੋੜ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਜਿੱਦਣ ਮਹੀਂ ਸੂਸਵਾ ਪਈ, ਭਾਵੇਂ 1.60 ਦੀ ਕੋਈ 70 ਦੀ ਵੇਚ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, 1.25 ਦੀ ਹੋ ਗਈ।
1.25 ਦੀ ਹੋ ਗਈ ਵੀਰ ਜੀ ਇਸ ਟਾਈਮ ਤੇ।
ਠੀਕ ਹੈ। ਲਓ ਜੀ, ਅੱਜ ਦਾ ਮੁੱਲ 1,25,000 ਤੇ 20 ਲੀਟਰ ਮਿਲਕ ਰਿਕਾਰਡ ਆ ਇਹਦਾ। ਬਾਕੀ ਤੁਸੀਂ ਚੈੱਕ ਕਰ ਸਕਦੇ ਜੀ, ਜਿਹੜੀ ਵੇਲ ਵੂਲ ਬਹੁਤ ਹੀ ਲੰਮੀ ਆ।
ਮੈਂ ਨਾ ਵੀਰ ਜੀ 20 ਕਿਲੋ ਮੈਂ ਉਹ ਗੱਲ ਇਹਦੇ ਵਾਸਤੇ ਮੈਨੂੰ ਐ ਨਾਰਮਲ ਜਿਹਾ ਲੱਗਦਾ 20 ਕਿਲੋ, ਹੋ ਸਕਦਾ ਕਿਤੇ ਵੱਧ ਵੀ ਕੱਢ ਜੇ, ਪਰ 20 ਕਿਲੋ ਦੀ ਨਾਰਮਲ ਚੀਜ਼ ਹੈ ਇਹਦੇ ਕੋਲ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਵੀ ਚਲੋ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਆ।
ਹਾਂਜੀ।
ਤੇ ਕਹਿਣਾ ਬਾਈ ਜੀ ਕੁਝ?
ਬਾਕੀ ਵੀਰ ਜੀ ਜਿਹੜੀ ਸੂਈ ਆਪਣੇ ਕੋਲ ਮੰਨ ਲਓ ਚੋਚ ਪਾ ਕੇ ਖੜਨ, ਜਿਹੜੀਆਂ ਗੱਭਣਾਂ ਵਾਂ ਆਪਣੀਆਂ ਤਿੱਪ ਕੇ ਖੜਨ ਕੋਈ ਵੀਰ ਭਰਾ, ਮੁੜ ਕੇ ਕਿਸੇ ਨੂੰ ਕੋਈ ਗੱਲ ਲਾਂਭਾ ਨਹੀਂ।
ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਜਿਹੜਾ ਕੋਈ ਡੰਗਰ ਆਪਾਂ ਗੱਭਣ ਵੀ ਦਿੰਦੇ ਆ ਕਿਸੇ ਨੂੰ, ਕੋਈ ਜਿਹੜਾ ਚੈੱਕ ਕਹਿ ਦਿੰਦੇ ਵੀ ਅਸੀਂ ਚੈੱਕ ਕਰਾਇਆ, ਉਹਦੀ ਗਾਰੰਟੀ ਵੀ ਆਪਣੀ 10 ਦਿਨਾਂ ਤੇ ਹੋਊਗੀ।
ਹਾਂਜੀ
10 ਦਿਨਾਂ ਤੋਂ ਬਾਅਦ ਕੋਈ ਗਾਰੰਟੀ ਨਹੀਂ, ਕੋਈ ਮਹੀਨੇ ਨੂੰ 2 ਮਹੀਨਿਆਂ ਨੂੰ ਫੋਨ ਕਰੇ, ਉਹਦੇ 'ਚ ਸਾਡੀ ਕੋਈ ਨਹੀਂ, ਕੋਈ ਸਿਰਦਰਦੀ ਨਹੀਂ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।